ਤਨ ਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਦੀ ਸਿੰਘ ਬਰਨਾਨ ਨਾਮ ਲੈਵਾ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ ਦਿਨਾ ਕਿਉਂਕਿ ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਆਪਾਂ ਸਾਰੇ ਮਨਾ ਰਹੇ ਜਿੱਥੇ ਗੁਰਪੁਰਬ ਦੀ ਵਧਾਈ ਦਿਨਾ ਉਥੇ ਇਹ ਵੀ ਕੌਮ ਨੂੰ ਬੇਨਤੀ ਕਰਦਾ ਕਿ ਸਤਗੁਰਾਂ ਦੀਆਂ ਪਵਿੱਤਰ ਸਖਿਆਵਾਂ ਜਿਹੜੀਆਂ ਉਦੈ ਉੱਤੇ ਵੀ ਆਪਾਂ ਸਾਰੇ ਅਮਲ ਕਰ ਗਏ 사ਤਗੁਰ ਜੀ ਨੇ ਬੰਦੀ ਛੋੜ ਜਿਹਨੂੰ ਆਪਾਂ ਦਿਹਾੜਾ ਵੀ ਮਨਾਉਂਦੇ ਆ ਕਿੱਡਾ ਵੱਡਾ ਪਰ ਉਪਕਾਰ ਕੀਤਾ ਉਸ ਵੇਲੇ ਦੇ ਜ਼ੁਲਮ ਦੇ ਸਤਾਏ ਹੋਏ ਜਿਹੜੇ ਰਾਜੇ ਕਿਲੇ ਦੇ ਅੰਦਰ ਬੰਦ ਸੀ ਇਕਵਾਲੀਅਰ ਦੇ ਇਸੇ ਤਾਰਿਖ ਤੇ 사ਤਗੁਰ ਜੀ ਨੇ ਮਿਹਰੀ ਤੇ ਪੀਰੀ ਦਾ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਆਪਾਂਵੇਂ ਇਸ ਧਰਤੀ ਤੇ ਪ੍ਰਚਲਿਤ ਪਹਿਲਾਂ ਵੀ ਪੀਰ ਪਕੰਬਰ ਔਲੀਏ ਤਪਸੀਆ ਕਰਦੇ ਸੀ ਪਰ ਉਹਨਾਂ ਦਾ ਸਾਧਨ ਆਪਣਾ ਸੀ ਗੁਰਨਾਨਕ ਦੇ ਪਾਤਸ਼ਾਹ ਜੀ ਨੇ ਔਰ ਸ਼ਾਬਦ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਸਾਰੀ ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਫਿਰ ਇਸ ਪਵਿੱਤਰ ਸ੍ਰੀ ਅਕਾਲ ਤਖਤ ਦੀ ਰਚਨਾ ਰਚ ਕੇ ਸਮੂਹਕ ਤੌਰ ਤੇ ਸਮੁੱਚੀ ਕੌਮ ਨੂੰ ਇਹ ਆਦੇਸ਼ ਵੀ ਕੀਤਾ ਕਿ ਸਮੁੱਚੀ ਕੌਮ ਛਾਟ ਤੋਂ ਧਾਰੀ ਵੀ ਹੋਵੇ ਤੇ ਆਪਣੇ ਸਰੰਤ ਸਿਧਾਂਤਾਂ ਪ੍ਰਤੀ ਸੁਚੇਤ ਵੀ ਹੋ ਗਏ ਉਹ ਕਿਹੜੇ ਸੀ ਕਿਉਂਕਿ ਕੋਈ ਰਾਜ ਸੱਤਾ ਉਸ ਵੇਲੇ ਦੇ ਜਿਹੜੇ ਜਰਵਾਨੇ ਸੀ ਜ਼ੁਲਮ ਕਰਦੇ ਸੀ ਤੇ ਸਤਗੁਰ ਜੀ ਨੇ ਜੰਗਾਂ ਚੁੱਧਾਂ ਵੀ ਲੜੀਆਂ ਉਹ ਨਿਝ ਕਰਕੇ ਨਹੀਂ ਲੜੀਆਂ ਸਮੁੱਚੀ ਮਨੁੱਖਤਾ ਦੇ ਸਾਨਮੁਖ ਹੋ ਕੇ ਸਤਗੁਰਾਂ ਨੇ ਉਹਨਾਂ ਦੇ ਵਿੱਚ ਫਤਿਹ ਵੀ ਬਖਸ਼ੀ ਸੋ ਅੱਜ ਕੌਮ ਸਮੁੱਚੀ ਕਹਿੰਦੇ ਸਾਰੇ ਆਂ ਬੇਕਾਲ ਤੱਕ ਨੂੰ ਸਮਰਪਤ ਆਂ ਉਸポケਤਰ ਸਮਦਾਤ ਨੂੰ ਸਮਰਪਿਤ ਹੋਈਏ ਜਿਹੜਾ ਸਿਧਾਂਤ ਸਤਗੁਰਾਂ ਨੇ ਸਾਨੂੰ ਇਸ ਅਸਥਾਨ ਤੇ ਬਖਸ਼ ਕੀਤਾ ਸੀ ਉਹ ਕਿਹੜਾ ਸਿਧਾਂਤ ਇੱਕ ਸਿਧਾਂਤ ਆ ਸਤਗੁਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਡੀ 11ਵੀਂ ਜੋਤ ਦੇ ਰੂਪ ਦੇ ਵਿੱਚ ਸਾਡੀ ਰਵਾਈ ਕਰਦੇ ਆ ਤੇ ਗੁਰੂ ਦਸਮ ਪਾਤਸ਼ਾਹ ਜੀ ਨੇ ਸਿੱਖ ਨੂੰ ਉਦੇਸ਼ ਕੀਤਾ ਸੀ ਕਿ ਤੇਰਾ ਅਨੂਰਾ ਪਾਣਿਆ ਜੇ ਤੂੰ ਅਮਰਤ ਨਹੀਂ ਸਕਦਾ ਸਮੂੱਚੀ ਕੌਮ ਬਾਤੋ ਬਾਤ ਅਮਰਤਾ ਰਹੀ ਹੋਵੇ ਨਿਤ ਨੈਮੀ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ ਇਹੋ ਅੱਜ ਦੇ ਦਿਨ ਦੇ ਪਵਿੱਤਰ ਸੰਦੇਸ਼ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੇਰ ਦੁਆਰਾ ਦਿਲ ਦੀਆਂ ਲਗਿਆਈਆਂ ਤੋਂ ਸਾਰੀ ਸਮੁੱਚੀ ਸੰਗਤ ਨੂੰ ਅੱਜ ਦੇ ਪ੍ਰਕਾਸ਼ ਵਰਪੂਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅੱਜ ਜਨਾ ਦੇ ਪ੍ਰਕਾਸ਼ ਦਿਹਾੜੇ ਦੀ ਇਸ ਨੂੰ ਬਰਨਾਨਕ ਨਾਮ ਲੈਵਾ ਮਾਈ ਭਾਈ ਨੂੰ ਬਹੁਤ-ਬਹੁਤ ਵਧਾਈ ਦਿਨਾ ਕਿਉਂਕਿ ਉਹਨਾਂ ਦਾ ਅੱਜ ਪ੍ਰਕਾਸ਼ ਗੁਰਪੁਰਬ ਆਪਾਂ ਸਾਰੇ ਮਨਾ ਰਹੇ ਜਿੱਥੇ ਗੁਰਪੁਰਬ ਦੀ ਵਧਾਈ ਦਿਨਾ ਉੱਥੇ ਇਹ ਵੀ ਕੌਮ ਨੂੰ ਬੇਨਤੀ ਕਰਦਾ ਕਿ ਸਤਗੁਰਾਂ ਦੀਆਂ ਪਵਿੱਤਰ ਸਖਿਆਵਾਂ ਜਿਹੜੀਆਂ ਉਹਦੇ ਉੱਤੇ ਵੀ ਆਪਾਂ ਸਾਰੇ ਅਮਲ ਕਰੀਏ ਸਤਗੁਰ ਜੀ ਨੇ ਬੰਦੀ ਛੋੜ ਜਿਹਨੂੰ ਆਪਾਂ ਦਿਹਾੜਾ ਵੀ ਮਨਾਉਨੇ ਆ ਕਿਡਾ ਵੱਡਾ ਪਰ ਉਪਕਾਰ ਕੀਤਾ ਉਸ ਵੇਲੇ ਦੇ ਜ਼ੁਲਮ ਦੇ ਸਤਾਏ ਹੋਏ ਜਿਹੜੇ ਰਾਜੇ ਖਿਲੇ ਦੇ ਅੰਦਰ ਬੰਦ ਸੀ ਕੁਵਾਲੀਅਰ ਦੇ ਇਸੇ ਤਰ੍ਹਾਂ ਤੇ ਸਤਗੁਰ ਜੀ ਨੇ ਮਿਹਰੀ ਤੇ ਪੀਰੀ ਦਾ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਆ ਭਾਵੇਂ ਇਸ ਧਰਤੀ ਤੇ ਪ੍ਰਚਲਿਤ ਪਹਿਲਾਂ ਵੀ ਪੀਰ ਪਕੰਬਰ ਔਲੀਏ ਤਪੱਸਿਆ ਕਰਦੇ ਸੀ ਪਰ ਉਹਨਾਂ ਦਾ ਸਾਧਨ ਆਪਣਾ ਸੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਔਰ ਸ਼ਬਦ ਨੂੰ ਕੁਰਤਾ ਗੱਦੀ ਬਖਸ਼ ਕਰਕੇ ਸਾਰੀ ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਫਿਰ ਇਸ ਪਵਿੱਤਰ ਸ੍ਰੀ ਅਕਾਲ ਤਖਤ ਦੀ ਰਚਨਾ ਰਚ ਕੇ ਸੂਮੋਹਕ ਤੌਰ ਤੇ ਸਮੁੱਚੀ ਕੌਮ ਨੂੰ ਇਹ ਆਦੇਸ਼ ਵੀ ਕੀਤਾ ਕਿ ਸਮੁੱਚੀ ਕੌਮ ਛਾਤ ਤੋਂ ਧਾਰੀ ਵੀ ਹੋਵੇ ਤੇ ਆਪਣੇ ਸਰੰਤ ਸਿਧਾਂਤਾਂ ਪ੍ਰਤੀ ਸੁਚੇਤ ਵੀ ਹੋਵੇ ਉਹ ਕਿਹੜੇ ਸੀ ਕਿਉਂਕਿ ਕੋਈ ਰਾਜ ਸਤਾ ਉਸ ਵੇਲੇ ਦੇ ਜਿਹੜੇ ਚਰਵਾਣੇ ਸੀ ਜ਼ੁਲਮ ਕਰਦੇ ਸੀ ਤੇ ਸਤਗੁਰ ਜੀ ਨੇ ਜੰਗਾ ਚੁੱਧਾਂ ਵੀ ਲੜੀਆਂ ਉਹ ਨਿਝ ਕਰਕੇ ਨਹੀਂ ਲੜੀਆਂ ਸਮੁੱਚੀ ਮਨੁੱਖਤਾ ਦੇ ਸਾਨੂਖ ਹੋ ਕੇ ਸਤਗੁਰਾਂ ਨੇ ਉਹਨਾਂ ਦੇ ਵਿੱਚ ਫਤਿਹ ਵੀ ਬਖਸ਼ੀ ਸੋ ਅੱਜ ਕੌਮ ਸਮੁੱਚੀ ਕਹਿੰਦੇ ਸਾਰੇ ਆਂ ਵੀ ਕਾਲ ਤੱਕ ਨੂੰ ਸਮਰਪਤ ਆਂ ਉਸ ਪਵਿੱਤਰ ਸੰਧਾਤ ਨੂੰ ਸਮਰਪਤ ਹੋਈਏ ਜਿਹੜਾ ਸਿਧਾਂਤ ਸਤਗੁਰਾਂ ਨੇ ਸਾਨੂੰ ਇਸ ਸਥਾਨ ਤੇ ਬਖਸ਼ ਕੀਤਾ ਸੀ ਉਹ ਕਿਹੜਾ ਸਿਧਾਂਤ ਇੱਕ ਸਿਧਾਂਤ ਆ ਸਤਪੁਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਡੀ 11ਵੀਂ ਜੋਤ ਦੇ ਰੂਪ ਦੇ ਵਿੱਚ ਸਾਡੀ ਰਵਾਈ ਕਰਦੇ ਆ ਤੇ ਗੁਰੂ ਦਸਮ ਪਾਤਸ਼ਾਹ ਜੀ ਨੇ ਸਿੱਖ ਨੂੰ ਉਦੇਸ਼ ਕੀਤਾ ਸੀ ਕਿ ਤੇਰਾ ਅਨੂਰਾ ਪਾਣਿਆ ਜੇ ਤੂੰ ਅਮਰਤ ਨਹੀਂ ਸਕਦਾ ਮੁੱਚੀ ਕੌਮ ਬਾਤ ਤੋਂ ਬਾਅਦ ਅਮਰਤਾਰੀ ਹੋਵੇ ਨਿਤ ਨੈਮੀ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ ਇਹੋ ਅੱਜ ਦੇ ਦਿਨ ਤੇ ਪਵਿੱਤਰ ਸੰਦੇਸ਼ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਇਸੇ ਦੁਆਰਾ ਦਿਲ ਦੀਆਂ ਢੰਗੀਆਂ ਤੋਂ ਸਾਰੀ ਸਮੁੱਚੀ ਸੰਗਤ ਨੂੰ ਅੱਜ ਦੇ ਪ੍ਰਕਾਸ਼ ਵਰਤੋਂ ਦੀਆਂ ਬਹੁਤ-ਬਹੁਤ ਫਤਾਈਆਂ ਵਾਹਿਗੁਰੂ ਜੀ ਖਾਕਾ ਵਾਹਿਗੁਰੂ